ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਜੀਵਨ ਦੀ ਇੱਕ ਇਹ ਸੱਚੀ ਘਟਨਾ ਹੈ ਜੋ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਕਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਪਹਿਲਾਂ ਹੀ ਸਿੱਧੂ ਮੂਸੇਵਾਲੇ ਬਾਰੇ ਬਚਨ ਕਰ ਦਿੱਤੇ ਸਨ। ਉਹਦੇ ਬਾਰੇ ਆਪ ਜੀ ਦੇ ਨਾਲ ਅੱਜ ਆਪਾਂ ਇਸ ਘਟਨਾ ਤੇ ਚਾਨਣਾ ਪਾਵਾਂਗੇ। ਬਾਬਾ ਜੀ ਦਾ ਇੱਕ ਸੇਵਾਦਾਰ ਹੈ ਜੋ ਅੱਜ ਵੀ ਜਿਉਂਦਾ ਹੈ, ਭਾਈ ਰਾਮਪਾਲ ਸਿੰਘ, ਜਿਸ ਨੂੰ ਇੱਕ ਮਹਾਂਪੁਰਸ਼ ਬਾਬਾ ਜੀ ਕੋਲ ਲੈ ਗਏ ਸਨ ਹੰਸਾਲੀ ਸਾਹਿਬ, ਅਤੇ ਜਦੋਂ ਉਸਨੇ ਬਾਬਾ ਜੀ ਦਾ ਰੂਪ ਤੱਕਿਆ ਤਾਂ ਕਹਿੰਦਾ ਵੀ ਮੈਨੂੰ ਰੂਹਾਨੀ ਚਿਹਰੇ ਦੇ ਦਰਸ਼ਨ ਹੋਏ। ਜਿਸ ਤਰ੍ਹਾਂ ਸੂਰਜ ਜਦੋਂ ਸਵੇਰੇ ਚੜ੍ਹਦਾ ਹੈ ਨਾ, ਲਾਲੀ ਆਲੇ ਦੁਆਲੇ ਹੁੰਦੀ ਹੈ, ਕਹਿੰਦਾ ਐਨੀ ਚਮਕ ਮਹਾਂਪੁਰਸ਼ਾਂ ਦੇ ਚਿਹਰੇ ਤੇ ਮੈਨੂੰ ਦਿਖੀ। ਉਸ ਦਿਨ ਤੋਂ ਬਾਅਦ ਕਹਿੰਦਾ ਫਿਰ ਮੈਂ ਉੱਥੇ ਇਕਵੰਜਾ ਦਿਨ ਸੇਵਾ ਕੀਤੀ। ਜਦੋਂ ਬਵੰਜਵਾਂ ਦਿਨ ਸੀਗਾ ਤਾਂ ਮੈਂ ਮਹਾਂਪੁਰਸ਼ਾਂ ਤੋਂ ਆਗਿਆ ਲਈ, ਤਾਂ ਮਹਾਂਪੁਰਸ਼ ਕਹਿੰਦੇ ਭਾਈ ਅੱਜ ਨਹੀਂ ਜਾਣਾ, ਅੱਜ ਪੰਜ ਕਣਾ ਨੇ। ਕਹਿੰਦਾ ਮੈਨੂੰ ਵੀ ਨਹੀਂ ਸਮਝ ਆਇਆ ਵੀ ਬਾਬਾ ਜੀ ਨੇ ਕੀ ਕਿਹਾ। ਅਗਲੇ ਦਿਨ ਮੈਂ ਫੇਰ ਮਹਾਂਪੁਰਸ਼ਾਂ ਤੋਂ ਆਗਿਆ ਲਈ ਵੀ ਮੈਂ ਹੁਣ ਘਰ ਜਾਵਾਂ, ਤਾਂ ਮਹਾਂਪੁਰਸ਼ ਕਹਿੰਦੇ ਨਹੀਂ ਭਾਈ ਅੱਜ ਤਾਰਾ ਟੁੱਟਿਆ ਹੈ। ਐਵੇਂ ਕਰਕੇ ਕਹਿੰਦਾ ਮੈਨੂੰ ਮਹਾਂਪੁਰਸ਼ ਟਾਲੀ ਗਏ ਤੇ ਕੁਝ ਦਿਨਾਂ ਬਾਅਦ ਫਿਰ ਮੈਂ ਆਗਿਆ ਲੈ ਕੇ ਆਪਣੇ ਘਰ ਆ ਗਿਆ। ਦੋ ਹਜ਼ਾਰ ਪੰਜ ਦੇ ਵਿੱਚ ਕਹਿੰਦਾ ਮੈਂ ਬਾਬਾ ਜੀ ਨੂੰ ਬੇਨਤੀ ਕੀਤੀ, ਮੇਰੀ ਦਿਲੀ ਦੀ ਇੱਛਾ ਸੀ ਕਿ ਜੋ ਬਾਬਾ ਜੀ ਹਨ ਮਹਾਂਪੁਰਸ਼ ਸਾਡੇ ਘਰ ਵਿੱਚ ਚਰਨ ਪਾਉਣ, ਤੇ ਅਸੀਂ ਸਾਨੂੰ ਇਹ ਪਤਾ ਲੱਗਿਆ ਕਿ ਬਾਬਾ ਜੀ ਇੱਧਰ ਬੁਢਲਾਡੇ ਇੱਧਰ ਬਰਨਾਲੇ ਵਾਲੀ ਸਾਈਡ ਗਏ ਹੋਏ ਸਨ। ਤਾਂ ਮੈਂ ਘਰ ਸੰਗਤ ਸਾਡੇ ਇਕੱਠੀ ਹੋ ਗਈ, ਬਾਬਾ ਜੀ ਨਾਲ ਗੱਲ ਹੋਈ ਸੀਗੀ ਵੀ ਆਉਣਗੇ, ਤਾਂ ਜਿੱਥੇ ਬਾਬਾ ਜੀ ਗਏ ਸਨ ਰਸਤੇ ਵਿੱਚ ਹੀ ਮੈਂ ਚਲਾ ਗਿਆ। ਉਸ ਟਾਈਮ ਕਹਿੰਦਾ ਮੇਰੇ ਕੋਲ ਮਰੂਤੀ ਗੱਡੀ ਸੀ।
ਤੇ ਕੁਦਰਤੀ ਕਹਿੰਦਾ ਵੀ ਮੈਂ ਉਹਨਾਂ ਦੇ ਡਰਾਈਵਰ ਨਾਲ ਫੋਨ 'ਤੇ ਗੱਲ ਕੀਤੀ ਜਾਂ ਕਹਿ ਲਓ ਵੀ ਮੈਨੂੰ ਪਤਾ ਲੱਗਿਆ। ਕਹਿੰਦਾ ਉਹਨਾਂ ਦਾ ਡਰਾਈਵਰ ਜੋ ਭਾਈ ਹਰੀ ਸਿੰਘ ਸੀ, ਉਹਨੇ ਮੈਨੂੰ ਦੱਸਿਆ ਕਿ ਬਾਬਾ ਜੀ ਤਾਂ ਭਾਈ ਸਰਹੰਦ ਉੱਥੇ ਘੋਲ ਹੋ ਰਹੇ ਨੇ ਅਤੇ ਬਾਬਾ ਜੀ ਤਾਂ ਘੋਲ ਦੇਖਣ ਉੱਥੇ ਜਾ ਰਹੇ ਨੇ, ਇਸ ਕਰਕੇ ਮੁਸ਼ਕਲ ਹੀ ਲੱਗਦਾ ਗਾ। ਕਹਿੰਦਾ ਮੈਂ ਗੱਡੀ ਲੈ ਕੇ ਚਲਾ ਗਿਆ। ਕੁਦਰਤੀ ਤੌਰ 'ਤੇ ਕਹਿੰਦਾ ਜਿੱਥੇ ਮਹਾਂਪੁਰਸ਼ਾਂ ਦਾ ਕਾਫਲਾ ਸੀਗਾ, ਵੀਹ ਪੱਚੀ ਗੱਡੀਆਂ ਦਾ ਘੱਟੋ ਘੱਟ ਕਾਫਲਾ ਸੀਗਾ, ਕੋਈ ਗਾਂ ਅੱਗੇ ਆ ਗਈ। ਕਹਿੰਦਾ ਗੱਡੀਆਂ ਰੁਕ ਗਈਆਂ ਤਾਂ ਮੈਂ ਆਪਣੀ ਗੱਡੀ ਸਾਈਡ 'ਤੇ ਖੜ੍ਹਾ ਕੇ ਨਾ ਅਤੇ ਜਿਹੜੇ ਰਸਤੇ ਨੂੰ ਮੈਂ ਲੈ ਕੇ ਆਉਣਾ ਸੀਗਾ ਉਹ ਰਸਤਾ ਪੱਕਾ ਸਾਡੇ ਮਾਨਸਾ ਨੂੰ ਆਉਂਦਾ ਸੀਗਾ, ਕਿਉਂਕਿ ਭਾਈ ਰਾਮਪਾਲ ਸਿੰਘ ਜੀ ਮਾਨਸਾ ਰਹਿੰਦੇ ਨੇ। ਅਤੇ ਕਹਿੰਦਾ ਮੈਂ ਆਪਣੀ ਗੱਡੀ ਉੱਥੇ ਖੜ੍ਹਾ ਕੇ ਉੱਧਰ ਨੂੰ ਮੂੰਹ ਕਰਕੇ ਜਦੋਂ ਗੱਡੀਆਂ ਰੁਕੀਆਂ, ਮੈਂ ਜਾ ਕੇ ਨਾ ਮਹਾਂਪੁਰਸ਼ਾਂ ਦੀ ਗੱਡੀ ਦੇ ਕੋਲ ਸ਼ੀਸ਼ਾ ਖੜਕਾਇਆ ਅਤੇ ਮੈਂ ਬੇਨਤੀ ਕੀਤੀ ਕਿ ਮਹਾਰਾਜ ਜੀ ਕਿਰਪਾ ਕਰੋ, ਆਪ ਜੀ ਅੱਜ ਇੱਥੇ ਨੇੜੇ ਤਾਂ ਆਏ ਹੋ, ਉੱਧਰ ਵੀ ਘਰ ਵੀ ਚਰਨ ਪਾ ਦਿਓ। ਕਹਿੰਦਾ ਅੱਗੋਂ ਮਹਾਂਪੁਰਸ਼ ਕਹਿੰਦੇ ਵੀ ਨਹੀਂ ਭਾਈ, ਅਸੀਂ ਉੱਥੇ ਅੱਜ ਘੋਲ ਦੇਖਣ ਜਾਣਾ ਸਰਹੰਦ, ਆਪਾਂ ਉੱਧਰ ਨੂੰ ਚੱਲਦੇ ਹਾਂ ਅੱਜ, ਫਿਰ ਕਿਸੇ ਦਿਨ ਤੇਰੇ ਘਰ ਆਵਾਂਗੇ। ਕਹਿੰਦਾ ਜਦੋਂ ਇੰਨੀ ਗੱਲ ਮਹਾਂਪੁਰਸ਼ਾਂ ਨੇ ਕਹੀ ਨਾ, ਮੇਰੇ ਅੰਦਰੋਂ ਵੈਰਾਗ ਆ ਗਿਆ, ਅੱਖਾਂ ਦੇ ਵਿੱਚੋਂ ਮੇਰੇ ਹੰਝੂ ਆ ਗਏ, ਮੈਨੂੰ ਰੋਣਾ ਆ ਗਿਆ। ਮਹਾਂਪੁਰਸ਼ਾਂ ਨੂੰ ਕਹਿੰਦਾ ਫਿਰ ਮੇਰੇ 'ਤੇ ਤਰਸ ਆ ਗਿਆ ਅਤੇ ਮੈਨੂੰ ਜਦੋਂ ਰੋਂਦਾ ਦੇਖਿਆ, ਮੈਨੂੰ ਕਹਿੰਦੇ ਐਂ ਦੱਸ ਵੀ ਤੇਰਾ ਘਰ ਕਿੰਨੀ ਕੁ ਦੂਰ ਹੈ ਇੱਥੋਂ? ਕਹਿੰਦਾ ਮੈਨੂੰ ਕੁਝ ਸੁੱਝੇ ਨਾ ਵੀ ਮੈਂ ਕੀ ਕਹਾਂ, ਕੋਈ ਗਲਤ ਨਾ ਦੱਸਦਾ। ਅਤੇ ਫਿਰ ਮੈਂ ਕਿਹਾ ਜੀ ਇੱਥੋਂ ਵੀਹ ਪੱਚੀ ਕਿਲੋਮੀਟਰ ਹੋਣਾ। ਕਹਿੰਦੇ ਜਿਹੜੇ ਰਸਤੇ ਨੂੰ ਮੈਂ ਲੈ ਕੇ ਆਉਣਾ ਸੀਗਾ ਉਹ ਰਸਤੇ ਨੂੰ ਨਹੀਂ ਮਹਾਂਪੁਰਸ਼ ਆਏ, ਜਿੱਧਰ ਨੂੰ ਗੱਡੀਆਂ ਦਾ ਮੂੰਹ ਸੀਗਾ ਦੂਸਰੀ ਸਾਈਡ ਨੂੰ ਆ ਗਏ। ਜਿਹੜਾ ਉਹ ਰਸਤਾ ਸੀਗਾ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀ ਅਤੇ ਕੱਚਾ ਸੀ। ਕਹਿੰਦਾ ਮੈਨੂੰ ਤਾਂ ਇਹੀ ਟੈਨਸ਼ਨ ਲੱਗੀ ਹੋਈ ਸੀ, ਇਹੀ ਚਿੰਤਾ ਸੀ ਵੀ ਮਹਾਂਪੁਰਸ਼ਾਂ ਨੇ ਮੇਰੇ ਘਰ ਆਉਣਾ, ਰੱਬ ਨੇ ਮੇਰੇ ਘਰ ਆਉਣਾ, ਮੈਂ ਕੀ ਉਹਨਾਂ ਦੀ ਸੇਵਾ ਕਰਾਂਗਾ, ਕਿਵੇਂ ਕਰਾਂਗਾ, ਸੰਗਤ ਘਰੇ ਇੰਨੀ ਬੈਠੀ ਆ ਉਹਨਾਂ ਦੇ ਦਰਸ਼ਨਾਂ ਲਈ, ਜੇ ਮਹਾਂਪੁਰਸ਼ ਇੱਧਰੋਂ ਹੀ ਚਲੇ ਗਏ ਤਾਂ ਮੈਂ ਕੀ ਜਵਾਬ ਦੇਵਾਂਗਾ ਸੰਗਤ ਨੂੰ। ਕਹਿੰਦਾ ਮੇਰੇ ਮਨ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਸੀ। ਵੀਹ ਪੱਚੀ ਗੱਡੀਆਂ ਦਾ ਜਦੋਂ ਕਾਫਲਾ ਕਹਿੰਦਾ ਉਸ ਕੱਚੀ ਸੜਕ ਨੂੰ ਸਾਡੇ ਘਰ ਆ ਗਿਆ, ਮੈਂ ਮਹਾਂਪੁਰਸ਼ਾਂ ਦਾ ਜੀ ਆਇਆਂ ਕੀਤਾ, ਸਵਾਗਤ ਕੀਤਾ, ਸੰਗਤ ਨੇ ਦਰਸ਼ਨ ਕੀਤੇ। ਕਹਿੰਦਾ ਮੈਂ ਬਹੁਤ ਜ਼ਿਆਦਾ ਮਤਲਬ ਮੇਰਾ ਮਨ ਅੰਦਰੋਂ ਐਵੇਂ ਦਾ ਹੋ ਗਿਆ ਵੀ ਮੈਂ ਮਹਾਂਪੁਰਸ਼ਾਂ ਤੋਂ ਮਾਫੀ ਮੰਗ ਲਾਂ।
ਤੇ ਹਰੀ ਸਿੰਘ ਨੇ ਭਾਈ ਰਾਮਪਾਲ ਸਿੰਘ ਨੂੰ ਦੱਸਿਆ ਕਿ ਅੱਜ ਬਾਬਾ ਜੀ ਬਹੁਤ ਜ਼ਿਆਦਾ ਤੰਗ ਹੋਏ, ਕਿਉਂਕਿ ਜਿਸ ਰਸਤੇ ਨੂੰ ਅਸੀਂ ਆਏ ਹਾਂ ਨਾ, ਉਹ ਰਸਤਾ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀ। ਤਾਂ ਭਾਈ ਰਾਮਪਾਲ ਸਿੰਘ ਨੇ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਨਾ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੀ ਮੈਨੂੰ ਮਾਫ ਕਰ ਦਿਓ, ਤੁਹਾਨੂੰ ਮੇਰੇ ਕਰਕੇ ਤਕਲੀਫ ਹੋਈ, ਟੁੱਟੀ ਹੋਈ ਸੜਕ ਤੇ ਆਉਣਾ ਪਿਆ। ਤਾਂ ਕਹਿੰਦੇ ਮਹਾਂਪੁਰਸ਼ ਕਹਿੰਦੇ, ਭਾਈ ਇਹਦੇ ਵਿੱਚ ਤੇਰਾ ਕੀ ਕਸੂਰ ਆ, ਤੇਰਾ ਤਾਂ ਕੋਈ ਕਸੂਰ ਨਹੀਂ ਨਾ। ਤਾਂ ਕਹਿੰਦਾ ਮੈਂ ਸਹਿਜੇ ਹੀ ਮਹਾਂਪੁਰਸ਼ਾਂ ਨੂੰ ਕਿਹਾ ਵੀ ਮਹਾਰਾਜ ਜੀ, ਜਿਹੜਾ ਮਾਨਸਾ ਗਾ ਤੇ ਫਤਿਹਗੜ੍ਹ ਸਾਹਿਬ ਆ, ਇਹ ਦੋਨੇ ਇੱਕੋ ਸਮੇਂ ਤੇ ਬਣੇ ਨੇ, ਪਰ ਜਿਹੜਾ ਸਾਡਾ ਮਾਨਸਾ ਇੰਨਾ ਵਿਕਸਿਤ ਨਹੀਂ ਹੋਇਆ ਤੇ ਫਤਿਹਗੜ੍ਹ ਸਾਹਿਬ ਦੀਆਂ ਸੜਕਾਂ ਕਿੰਨੀਆਂ ਲੰਬੀਆਂ ਤੇ ਕਿੰਨੀਆਂ ਚੌੜੀਆਂ ਨੇ। ਕਹਿੰਦਾ ਮੈਂ ਤਾਂ ਇਹ ਗੱਲ ਸਹਿਜੇ ਹੀ ਮਹਾਂਪੁਰਸ਼ਾਂ ਨੂੰ ਕਹੀ, ਮੇਰੇ ਮਨ ਦੇ ਵਿੱਚ ਤਾਂ ਹੋਰ ਚੱਲ ਰਿਹਾ ਸੀ ਵੀ ਕਿਤੇ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਕੋਈ ਕਮੀ ਨਾ ਰਹਿ ਜੇ। ਅੱਗੋਂ ਕਹਿੰਦਾ ਮਹਾਂਪੁਰਸ਼ ਕਹਿੰਦੇ, ਭਾਈ ਸਮਾਂ ਆਊਗਾ, ਇੱਥੇ ਇੱਕ ਕਲਾਕਾਰ ਨੇ ਚੜ੍ਹਾਈ ਕਰਨੀ ਆ, ਉਹ ਕਲਾਕਾਰ ਸੰਸਾਰ ਦੇ ਵਿੱਚ ਪੂਰੇ ਮਾਨਸਾ ਦਾ ਜਿਹੜਾ ਨਾਮ ਆ ਉੱਚਾ ਕਰੂਗਾ, ਸਾਰਾ ਸੰਸਾਰ ਮਾਨਸਾ ਨੂੰ ਜਾਣੂਗਾ। ਪਰ ਕਹਿੰਦਾ ਪਰ ਤੋਂ ਅੱਗੇ ਮਹਾਂਪੁਰਸ਼ਾਂ ਨੇ ਕੋਈ ਗੱਲ ਨਹੀਂ ਬੋਲੀ। ਦੋ ਹਜ਼ਾਰ ਪੰਜ ਦੀ ਇਹ ਗੱਲ ਆ। ਕਹਿੰਦਾ ਅਸੀਂ ਚਲੋ ਜੋ ਸਾਨੂੰ ਮਹਾਰਾਜ ਨੇ ਸੁਮੱਤ ਬਖਸ਼ੀ ਤੀ, ਅਸੀਂ ਉਹਨਾਂ ਦੀ ਸੇਵਾ ਕੀਤੀ ਤੇ ਸੰਗਤ ਨੇ ਦਰਸ਼ਨ ਕੀਤੇ। ਕਹਿੰਦਾ ਸਮਾਂ ਆਇਆ, ਉਸ ਤੋਂ ਬਾਅਦ ਮੈਨੂੰ ਇਹ ਗੱਲ ਮਹਿਸੂਸ ਹੋਈ ਵੀ ਮਹਾਂਪੁਰਸ਼ਾਂ ਨੇ ਕਿਹਾ ਸੀ ਭਾਈ ਇੱਕ ਕਲਾਕਾਰ ਇੱਥੇ ਮਾਨਸਾ ਦੇ ਵਿੱਚ ਆਊਗਾ ਗਾਉਣ ਵਾਲਾ, ਤੇ ਉਹ ਸੰਸਾਰ ਦੇ ਵਿੱਚ ਬਹੁਤ ਤਰੱਕੀ ਕਰੂਗਾ, ਸਾਰਾ ਮਾਨਸੇ ਨੂੰ ਦੁਨੀਆ ਜਾਣੂਗੀ। ਕਹਿੰਦਾ ਫੇਰ ਜਦੋਂ ਮੈਨੂੰ ਅਹਿਸਾਸ ਹੋਇਆ, ਪਤਾ ਲੱਗਿਆ ਵੀ ਜਿਹੜਾ ਸਿੱਧੂ ਮੂਸੇਵਾਲਾ ਗਾ ਉਹ ਸਾਡੇ ਮਾਨਸਾ ਦਾ ਹੀ ਆ, ਉਹ ਬੜਾ ਫੇਮਸ ਹੋ ਗਿਆ ਸੀ। ਚਲੋ ਮੈਂ ਕਹਿੰਦਾ ਮੇਰੇ ਮਨ ਦੇ ਵਿੱਚ ਇਹ ਗੱਲ ਸੀ, ਮੈਂ ਜਾ ਕੇ ਮੂਸੇ ਪਿੰਡ ਮੇਰਾ ਦੋਸਤ ਸੀਗਾ, ਉਹਨੂੰ ਕਿਹਾ ਵੀ ਬਾਈ ਨੂੰ ਮਿਲਣਾ, ਵੀ ਟਾਈਮ ਲੈ, ਮੈਂ ਗੱਲ ਕਰਨੀ ਉਹਦੇ ਨਾਲ। ਤਾਂ ਕਹਿੰਦਾ ਮੇਰੇ ਦੋਸਤ ਨੇ ਟਾਈਮ ਲਿਆ, ਅਸੀਂ ਬਾਈ ਨੂੰ ਸਿੱਧੂ ਮੂਸੇਵਾਲੇ ਨੂੰ ਮਿਲਣ ਦੇ ਲਈ ਉਹਦੇ ਘਰ ਗਏ। ਸਾਨੂੰ ਬੜਾ ਵਧੀਆ ਉਹਨੇ ਅਟੈਂਡ ਕੀਤਾ, ਗੱਲਬਾਤ ਹੋਈ। ਕਹਿੰਦਾ ਮੈਂ ਉਹਨੂੰ ਬੇਨਤੀ ਕੀਤੀ ਵੀ ਤੈਨੂੰ ਅਸੀਂ ਹੰਸਾਲੀ ਸਾਹਿਬ ਲੈ ਕੇ ਜਾਣਾ, ਵੀ ਆਪਾਂ ਉੱਥੇ ਮਹਾਂਪੁਰਸ਼ਾਂ ਨੂੰ ਮਿਲ ਕੇ ਆਉਣਾ। ਤਾਂ ਅੱਗੋਂ ਸਿੱਧੂ ਮੂਸੇਵਾਲਾ ਕਹਿੰਦਾ ਵੀ ਕੋਈ ਗੱਲ ਨਹੀਂ ਵੀਰ ਜੀ, ਆਪਾਂ ਮੈਨੂੰ ਦਿੜਬੇ ਵਾਲਾ ਸ਼ੋਅ ਲਾ ਲੈਣ ਦਿਓ, ਇਸ ਤੋਂ ਬਾਅਦ ਫਿਰ ਆਪਾਂ ਜ਼ਰੂਰ ਚੱਲਾਂਗੇ। ਕਿਉਂਕਿ ਉਹ ਸ਼ੋਅ ਹੀ ਇੰਨੇ ਜ਼ਿਆਦਾ ਲਾ ਰਿਹਾ ਸੀ, ਬਹੁਤ ਜ਼ਿਆਦਾ ਬਿਜੀ ਸੀਗਾ ਉਹਦਾ ਸ਼ਡਿਊਲ। ਤੇ ਉਸ ਤੋਂ ਬਾਅਦ ਭਾਈ ਰਾਮਪਾਲ ਸਿੰਘ ਜੀ ਦੱਸਦੇ ਹਨ ਕਿ ਫਿਰ ਕਰੋਨਾ ਆ ਗਿਆ, ਉਹ ਇੰਨਾ ਫੇਮਸ ਹੋ ਗਿਆ, ਉਹਦੇ ਕੋਲ ਟਾਈਮ ਹੀ ਨਹੀਂ ਰਿਹਾ।
ਤੇ ਦੇਖੋ ਕਹਿੰਦਾ ਵੀ ਇਹੋ ਜਿਹਾ ਸਮਾਂ ਹੋ ਗਿਆ ਵੀ ਉਹ ਮਹਾਂਪੁਰਸ਼ਾਂ ਦੇ ਦਰਸ਼ਨ ਨਹੀਂ ਕਰ ਸਕਿਆ। ਕੁਝ ਮੈਂ ਵੀ ਲੇਟ ਮੈਨੂੰ ਸੋਝੀ ਇਸ ਗੱਲ ਦੀ। ਤੇ ਬਾਕੀ ਕਹਿੰਦਾ ਵੀ ਉਨੱਤੀ ਮਈ ਨੂੰ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਸਿੱਧੂ ਮੂਸੇਵਾਲੇ ਦਾ ਜੋ ਕਤਲ ਕਰਕੇ ਉਸ ਨੂੰ ਮਾਰ ਦਿੱਤਾ। ਤਾਂ ਮੈਨੂੰ ਕਹਿੰਦਾ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੋਇਆ ਵੀ ਜੇ ਮੈਨੂੰ ਇਹ ਗੱਲ ਸਮੇਂ ਤੋਂ ਪਹਿਲਾਂ ਪਤਾ ਹੁੰਦੀ ਤਾਂ ਸ਼ਾਇਦ ਮੈਂ ਉਹਨੂੰ ਮਹਾਂਪੁਰਸ਼ਾਂ ਦੇ ਕੋਲ ਲੈ ਜਾਂਦਾ। ਜੇ ਅੱਜ ਉਹ ਮਹਾਂਪੁਰਸ਼ਾਂ ਦੇ ਕੋਲ ਗਿਆ ਹੁੰਦਾ, ਸ਼ਾਇਦ ਕੀ ਪਤਾ ਮਹਾਂਪੁਰਸ਼ਾਂ ਉਹਤੇ ਕਿਰਪਾ ਕਰ ਦਿੰਦੇ, ਉਹ ਅੱਜ ਜਿਉਂਦਾ ਹੁੰਦਾ। ਇਸ ਗੱਲ ਦਾ ਕਹਿੰਦਾ ਮੈਨੂੰ ਭਾਈ ਰਾਮਪਾਲ ਜੀ ਕਹਿੰਦੇ ਸਾਰੀ ਜ਼ਿੰਦਗੀ ਪਛਤਾਵਾ ਰਿਹਾ। ਮੈਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸੀ। ਤੇ ਬਾਕੀ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਹੜਾ ਗਾਇਕ ਸਿੱਧੂ ਮੂਸੇਵਾਲਾ ਗਾ, ਉਹਨੂੰ ਅੱਜ ਪੂਰਾ ਵਰਲਡ ਜਾਣਦਾ। ਇਹ ਪਹਿਲਾ ਕਲਾਕਾਰ ਆ ਆਪਣੀ ਦੁਨੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕਹਿ ਲਓ ਵੀ ਜਿਹਨੂੰ ਪੂਰਾ ਵਰਲਡ ਜਾਣਦਾ ਵੀ ਕੋਈ ਮੂਸੇ ਪਿੰਡ ਦਾ ਮੁੰਡਾ ਸੀਗਾ ਸਿੱਧੂ ਮੂਸੇਵਾਲਾ। ਤੇ ਇਸ ਤਰ੍ਹਾਂ ਉਹਨੇ ਆਪਣੀ ਗਾਇਕੀ ਦੇ ਨਾਲ ਸੰਸਾਰ ਦੇ ਵਿੱਚ ਪੰਜਾਬ ਦਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ। ਪਰ ਉਹਦੀ ਉਮਰ ਹੀ ਇੰਨੀ ਲਿਖੀ ਸੀ, ਉਨੱਤੀ ਮਈ ਨੂੰ ਉਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਸੋ ਇਹ ਮਹਾਂਪੁਰਸ਼ਾਂ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ, ਪਰ ਕਲੀਅਰ ਨਹੀਂ ਦੱਸਿਆ ਸੀਗਾ। ਪਰ ਤੋਂ ਅੱਗੇ ਕਹਿੰਦਾ ਮਹਾਂਪੁਰਸ਼ ਬੋਲੇ ਨਹੀਂ ਸੀ। ਸ਼ਾਇਦ ਪਰ ਦਾ ਮਤਲਬ ਇਹੋ ਸੀ ਵੀ ਭਾਈ ਉਹਦੀ ਉਮਰ ਬਹੁਤ ਥੋੜ੍ਹੀ ਹੋਏਗੀ। ਇਹ ਹੁਣ ਉਹ ਮਹਾਂਪੁਰਸ਼ ਹੀ ਜਾਣਦੇ ਨੇ, ਬ੍ਰਹਮ ਗਿਆਨੀ ਨੇ, ਸਾਨੂੰ ਤਾਂ ਇੰਨੀ ਸੋਝੀ ਨਹੀਂ। ਸੋ ਜਿਹੜੇ ਬ੍ਰਹਮ ਗਿਆਨੀ ਹੁੰਦੇ ਹਨ, ਉਹਨਾਂ ਨੂੰ ਇਨਸਾਨ ਦਾ ਪ੍ਰੈਜ਼ੈਂਟ, ਪਾਸਟ, ਫਿਊਚਰ ਸਾਰਾ ਪਤਾ ਹੁੰਦਾ ਵੀ ਇਹ ਕਿੱਥੋਂ ਆਇਆ, ਕਿੱਥੇ ਜਾਣਾ, ਕਿੰਨੀ ਇਹਦੀ ਵਾਟ ਆ, ਕਿੰਨੀ ਉਮਰ ਆ, ਕੀ ਇਸਨੇ ਕਰਨਾ। ਸੋ ਇਹ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਨੀ ਸੀ। ਆਪ ਜੀ ਨੂੰ ਜੇਕਰ ਇਹ ਵੀਡੀਓ ਵਧੀਆ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਣਾ ਇੱਕੋ ਹੀ ਉਦੇਸ਼ ਹੈ, ਬਾਣੀ ਨਾਲ ਜੁੜਨਾ ਤੇ ਜੋੜਨਾ। ਜੋ ਸੱਚੀਆਂ ਘਟਨਾ ਨੇ ਮਹਾਂਪੁਰਸ਼ਾਂ ਦੇ, ਉਹ ਆਪ ਜੀ ਨੂੰ ਦੱਸਣ ਦਾ ਮਕਸਦ ਇਹ ਹੈ ਕਿ ਜੇ ਆਪਾਂ ਵੀ ਬਾਣੀ ਪੜ੍ਹਾਂਗੇ, ਬਾਣੀ ਵਾਲੀਆਂ ਰੂਹਾਂ ਮਿਲਣਗੀਆਂ, ਸਾਡਾ ਵੀ ਭਲਾ ਹੋ ਸਕਦਾ ਹੈ। ਸੋ ਭੁੱਲਾਂ ਚੁੱਕਾਂ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।